ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚਿਆ ਪਿੰਡ ਮਾਹਣਾ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਿੱਖੀਵਿੰਡ ਤੋਂ ਕੋਈ ਦਸ ਕੁ ਕਿਲੋਮੀਟਰ ਦੀ ਦੂਰੀ ਆ, ਦਸ ਬਾਰਾਂ ਕਿਲੋਮੀਟਰ ਦੀ। ਸੋ ਸੁਰ ਸਿੰਘ ਦੇ ਬਿਲਕੁਲ ਨਜ਼ਦੀਕ ਪਿੰਡ ਮਾਹਣਾ, ਮੱਲੀਆਂ ਪਿੰਡ ਬਿਲਕੁਲ ਨਾਲ ਲੱਗਦਾ ਪਿੰਡ ਮੱਲੀਆਂ, ਬਿਧੀ ਚੰਦ ਛੀਨਾ, ਭੁੱਚਰ, ਭੁੱਚਰ ਵੱਡੀ, ਭੁੱਚਰ ਨਿੱਕੀ, ਇਹ ਪਿੰਡ ਥੋੜੀ ਥੋੜੀ ਦੂਰੀ ਤੇ ਆ। ਤੇ ਪੂਰੀ ਡਿਟੇਲ ਆਪਾਂ ਵੀਰ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਦੋਸਤੋ, ਦੋ ਵਹਿੜਾਂ ਅੱਜ ਵੀਰ ਸੇਲ ਕਰਦਾ ਪਿਆ, ਦੋਵੇਂ ਅਜੇ ਗੱਭਣ ਆ, ਤਿਆਰੀ ਵਾਲੇ ਪਸ਼ੂ ਆ। ਇੱਕ ਤਕਰੀਬਨ ਕੋਈ ਅੱਠਾਂ ਸੱਤਾਂ ਕੁ ਦਿਨਾਂ ਦੀ ਅਜੇ ਕੱਚੀ ਕਹ ਲਓ, ਇੱਕ ਵੀਹਾਂ ਪੱਚੀਆਂ ਕੁ ਦਿਨਾਂ ਦਾ ਸਮਾਂ ਲੈਂਦੀ ਹੈ, ਠੀਕ ਹੈ ਜੀ। ਸੋ ਡੱਬੀਆਂ ਵਹਿੜਾਂ ਨੇ, ਇੱਕ ਕ੍ਰੋਸਿੰਗ ਦੇ ਵਿੱਚ ਤੇ ਇੱਕ ਐਚ ਐਫ ਬਰੀਡ ਦੇ ਵਿੱਚ। ਦੋਸਤੋ, ਇਹ ਵਹਿੜ ਤੁਹਾਨੂੰ ਆਪਾਂ ਦਿਖਾ ਦਾਂਗੇ ਤੇ ਪੂਰੀ ਡਿਟੇਲ ਦੇ ਲਈ ਚੱਲਦੇ ਆ ਵੀਰ ਦੇ ਕੋਲ, ਪੁੱਛ ਲੈਂਦੇ ਆ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਇਹਨਾਂ ਦੋ ਪਸ਼ੂਆਂ ਦੀ। ਸੋ ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਹੋਰ ਭਾਈ ਠੀਕ ਠਾਕ ਜੀ?
ਹਾਂ ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਦੱਸੋ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਹਾਂਜੀ ਹਾਂਜੀ, ਕਿਰਪਾ ਸੰਧੂ ਸਾਹਿਬ, ਤੁਸੀਂ ਦੱਸੋ।
ਅੱਛਾ ਵੀਰ ਜੀ, ਜਿਹੜੀਆਂ ਅੱਜ ਦੋਵੇਂ ਆਪਾਂ ਵਹਿੜਾਂ ਸੇਲ ਕਰਦੇ ਆ, ਇਹ ਗੱਭਣ ਹੀ ਆ?
ਹਾਂਜੀ ਹਾਂਜੀ ਸੰਧੂ ਸਾਹਿਬ। ਹਾਂਜੀ ਹਾਂਜੀ ਸੰਧੂ ਸਾਹਿਬ, ਗੱਭਣ ਆ। ਆਹ ਕੋ ਕਰਮ ਵਾਲੀ ਪੰਜ ਸੱਤ ਦਿਨ ਖੜਦੀ ਆ, ਦੂਜੀ ਵੀਹ ਦਿਨ ਲੈ ਜੂਗੀ ਸੰਧੂ ਸਾਹਿਬ।
ਅੱਛਾ ਠੀਕ ਹੈ ਜੀ,
ਹਾਂ, ਦੂਜੀ ਚੰਗੀ ਵੱਛੀ ਗੋਲ ਗਾਲ ਆ ਵੀ ਰਾਜੀ ਆ।
ਠੀਕ ਆ, ਠੀਕ ਆ।
ਹਾਂਜੀ
ਤੇ ਅੱਛਾ ਵੀਰ, ਜਿਹੜੀ ਆਪਣੇ ਕੋਲ ਜਿਹੜੀ ਪਹਿਲੇ ਨੰਬਰ ਤੇ ਆ ਵੱਡੀ ਵਹਿੜ ਆ ਐਚ ਐਫ ਬਰੀਡ ਦੇ ਵਿੱਚ,
ਹਾਂਜੀ, ਇਹ ਸੰਧੂ ਸਾਹਿਬ ਇਹਨੇ ਦੂਜਾ ਸੂਆ ਸੂਣਾ ਏ, ਇਹਨੇ ਪੰਜੀ ਕਿਲੋ ਦੁੱਧ ਭਰਿਆ ਜੇ ਪਹਿਲਾਂ ਨੇ ਕਰਮ ਵਾਲੀ ਨੇ, ਤੇ ਛੇ ਦੰਦ ਹੋਈ ਜੇ ਮੂੰਹ ਵਾਲੇ।
ਠੀਕ ਆ ਜੀ, ਬਹੁਤ ਛੱਗੀ ਆ, ਠੀਕ ਆ ਜੀ।
ਹਾਂ, ਛਿੱਗੀ ਹੋਈ ਜੇ ਮੂੰਹ ਵਾਲੇ। ਹਾਂ, ਵੱਡੀ ਬਰੀਡ ਵਾਲੀ ਵੱਛੀ ਆ ਸੰਧੂ ਸਾਹਿਬ।
ਅਹ ਕੰਨੀ ਵਾਲੇ ਦੰਦ ਖਲੋਤੇ ਆ ਹਜੇ ਹਨਾ?
ਹਾਂ, ਕੰਨੀ ਵਾਲੇ ਦੰਦ ਸੰਧੂ ਸਾਹਿਬ ਵਾਲੇ, ਯਾਨੀ ਕਿ ਪਤਾ ਹੀ ਨਹੀਂ ਪੁੱਟਣ ਦਾ ਨਹੀਂ ਪਤਾ ਗੱਲ, ਕੰਨੀ ਦੰਦ ਪੁੱਟੇ ਨਹੀਂ ਕਿਤੇ, ਪਰ ਛੇ ਦੰਦ ਬਰਾਬਰ ਕਰਨ ਡਈ ਜੇ।
ਠੀਕ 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 ਆ ਜੀ, ਠੀਕ।
ਹਾਂਜੀ
ਤਾਂ ਦੋਸਤੋ ਛੇਕ ਦੇ ਜੇ ਬਰਾਬਰ ਕੀਤੇ ਆ ਤੇ ਬਾਕੀ ਕੱਦ ਬੁੱਤ ਵਾਲੀ ਆ ਪੂਰੀ।
ਹਾਂਜੀ, ਛੇ ਬਰਾਬਰ ਕੀਤੇ ਵਾਲੇ ਨੇ।
ਤੁਹਾਨੂੰ ਇੱਕ ਵਾਰੀ ਵਹਿੜ ਆਪਾਂ ਪੂਰਾ ਬਾਡੀ ਸਟਰਕਚਰ ਇਹਦਾ ਦਿਖਾ ਦਿੰਦੇ ਆ, ਪੂਰੀ ਹਾਈਟ ਲੈਂਥ ਦੇ ਵਿੱਚ ਆ।
ਹਾਂਜੀ ਹਾਂਜੀ, ਬਾਕੀ ਸੰਧੂ ਸਾਹਿਬ ਠੰਡੀ ਠੰਡੀ ਬੜੀ ਜ਼ਿਆਦੀ ਆ, ਵੀ ਸੀਲ ਸਲਾਗ ਠੰਡੀ ਠੰਡੀ ਬੜੀ ਕਰਮ ਵਾਲੀ, ਭਾਵੇਂ ਕੋਈ ਜਿੱਦਾਂ ਮਰਜ਼ੀ ਥੱਲੇ ਨਿਆਣਾ ਬੈਠਾ ਰਵੇ ਭਾਵੇਂ।
ਆਹ ਦੇਖੋ ਜੀ, ਠੀਕ ਹੈ ਜੀ।
ਹਾਂਜੀ,
ਤੇ ਅੱਛਾ ਵੀਰ, ਬਾਕੀ ਜਿਹੜੇ ਸਹੀ ਟਾਈਮ ਆ ਲੈ ਜਾਊਗੀ ਹਫਤਾ ਛੇ ਦਿਨ?
ਇੱਕ ਹਫਤਾ ਲੈ ਜੂਗੀ ਸੰਧੂ ਸਾਹਿਬ, ਸਹੀ ਟਾਈਮ ਦਾ ਬਿਲਕੁਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਵੀ ਇੱਕ ਹਫਤਾ ਲੈ ਜੂਗੀ ਜੀ। ਬਾਕੀ ਇਹ ਕਰਮ ਵਾਲੀ ਖਸਮ ਚਾਹੀਦਾ, ਮਗਰ ਵੱਛੀ ਦੁੱਧ ਤੀਹ ਕਿਲੋ ਭਰ ਸਕਦੀ ਆ।
ਵੀ ਵੱਡੀ ਆ, ਕੱਦ ਬੁੱਤ ਵਾਲੀ ਆ, ਹਾਈਟ ਲੈਂਥ ਪੂਰੀ ਆ।
ਹਾਂਜੀ, ਵੱਡੀ ਵੱਡੀ ਵੱਛੀ ਆ। ਹਾਂਜੀ ਹਾਂਜੀ,
ਮੈਂ ਦੋਸਤੋ ਦੁੱਧ ਚੰਗਾ ਚਵਾ ਦੂਗੀ, ਬਾਕੀ ਹਜੇ ਥੱਲਿਓਂ ਕਾਫੀ ਖੁੱਲਣਾ ਬੈਠ ਨੇ ਤੇ ਪੰਜਾਂ ਸੱਤਾਂ ਅੱਠਾਂ ਦਿਨਾਂ ਦੇ ਵਿੱਚ।
ਹਾਂ ਸੰਧੂ ਸਾਹਿਬ ਉਹ ਢਿੱਲਾਂ ਢਿੱਲਾਂ ਬਹੁਤ ਕਰਮ ਵਾਲੀ ਦੇ, ਉਹ ਢਿੱਲਾਂ ਹੀ ਬੜੀਆਂ ਜ਼ਿਆਦੀਆਂ ਵਾਲੇ।
ਆ ਲਓ ਜੀ, ਰੋਗਾਂ ਦੀਆਂ ਰੋਗ ਢਿੱਲਾਂ ਨੇ ਅਜੇ, ਤੁਸੀਂ ਵੇਖੋ ਬਿਲਕੁਲ ਫਾੜੀ ਵਾਲਾ ਹਵਾਨਾ ਚੱਡਾ ਆਪਾਂ ਕਹਿ ਦਈਦਾ ਵੀ ਫਾਨੀ ਜਿਹੜਾ ਫਾੜੀ ਵਾਲਾ ਚੱਡਾ ਬਣਾਊਗੀ ਤੇ ਆਰਡਰ ਵੀ ਜਿਹੜਾ ਦੋਸਤੋ ਬਿਲਕੁਲ ਫਿਕਸ ਰਹੂਗਾ, ਕੋਈ ਢਲਕਵਾਂ ਜਾਂ ਕਹਿ ਲਈਏ ਝੋਲੀ ਚੱਡਾ ਨਹੀਂਗਾ, ਬਿਲਕੁਲ ਫਿਕਸ ਹਵਾਨਾ ਚੱਡਾ ਰਹੂਗਾ, ਠੀਕ ਆ।
ਇੱਕ ਹਫਤਾ ਲੈ ਜੂਗੀ ਵਾਲੇ ਕਰਮ ਵਾਲੀ। ਹਾਂਜੀ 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 ਸੰਧੂ ਸਾਹਿਬ। ਹਾਂਜੀ ਹਾਂਜੀ, ਫਿਕਸ ਹਟ ਰਿਹਾ ਸੰਧੂ ਸਾਹਿਬ, ਨਾ ਨਾ ਕੋਈ ਚੱਕਰ ਨਹੀਂ ਸੰਧੂ ਸਾਹਿਬ।
ਤੇ ਮੰਨੇ ਬਾਈ ਇੱਕ ਮਾੜਾ ਸਾਈਡ ਤੇ ਆ ਜੇ, ਆਪਾਂ ਥਣ ਦਿਖਾਈਏ ਇੱਕ ਵਾਰੀ ਨੇੜਿਓਂ ਥੋੜਾ ਜਿਹਾ। ਆਹ ਲਓ ਜੀ, ਠੀਕ ਹੈ ਜੀ। ਲਓ ਵੀਰ ਖੋਲ ਕੇ ਦਿਖਾ ਦਈਏ। ਸੋ ਦੋਸਤੋ ਹਾਈਟ ਲੈਂਥ ਪੂਰੀ ਆ, ਦੂਰੋਂ ਨੇੜਿਓਂ ਮੇਰਾ ਭਰਾ ਕੋਈ ਵੀ ਤੁਸੀਂ ਆਉਂਦੇ ਹੋ, ਠੀਕ ਹੈ ਜੀ, ਇਸ ਵੈੜ ਨੂੰ ਖਰੀਦਣ ਤੇ ਕੱਦ ਕਾਠ ਵਾਲੀ ਵੈੜ ਆ, ਲੰਬਾਈ ਲੰਬੂਈ ਤੁਸੀਂ ਆ ਚੈੱਕ ਕਰੋ, ਵੇਲ ਵੀ ਕਾਫੀ ਆ, ਉਚਾਈ ਵੀ ਪੂਰੀ ਆ, ਠੀਕ ਹੈ ਜੀ। ਤੇ ਅੱਠ ਸੱਤ ਕੁ ਦਿਨ ਇੱਕ ਵਾਰੀ ਫਿਰ ਆਪਾਂ ਰਿਪੀਟ ਕਰ ਦਿੰਦੇ ਆ ਵੀ ਅੱਠ ਸੱਤ ਕੁ ਦਿਨ ਹਜੇ ਪੈਂਡਿੰਗ ਆ, ਠੀਕ ਹੈ ਜੀ, ਹਜੇ ਸੂਣ ਤੇ ਇਹਦੇ। ਸੋ ਰੰਗ ਪ੍ਰਿੰਟ ਡੱਬੀ ਆ, ਫੈਸ਼ਨ ਫੂਸ਼ਨ ਪੂਰਾ ਵੈੜ ਦਾ, ਸੋ ਹੈ ਵੀ ਨਵੀਂ ਆ, ਠੀਕ ਹੈ ਜੀ, ਦੂਜਾ ਸੂਆ। ਸੋ ਪਹਿਲੇ ਸੂਏ ਚੰਗੀ ਮਿਲਕਿੰਗ ਕਰਾਈ ਆ। ਬਾਕੀ ਮੈਨੇ ਭਾਈ ਆਪਾਂ ਦੱਸਣੇ ਟਾਈਮ ਪਹਿਲੇ ਸੂਏ ਵੀਹ ਪੱਚੀ ਪੱਚੀ ਲੀਟਰ ਤੋਂ ਬਾਹਰ ਹੀ।
ਹਾਂਜੀ ਹਾਂਜੀ, ਪੱਚੀ ਲੀਟਰ ਪਾ। ਬਾਕੀ ਸੰਧੂ ਸਾਹਿਬ ਆਹ ਵੇਖੋ ਵਾਲੇ ਛੇ ਦੰਦ ਹੋਈ ਆ, ਵੇਖ ਲਓ ਹਾਲੇ ਕੰਨੀ ਵਾਲੇ ਦੰਦ ਨਹੀਂ, ਦੇਖੋ ਪੁੱਟਣ ਦਾ ਪਤਾ ਹੈਗਾ,
ਹਾਂ ਠੀਕ ਹੈ ਜੀ।
ਛੇ ਦੰਦ ਹੋਈ ਵਾਲੇ।
ਲਓ ਜੀ, ਸੋ ਚੰਗੀ ਮਿਲਕਿੰਗ ਜਿਹੜੀ ਦੋਸਤੋ ਕਰਵਾ ਦੂਗੀ। ਬਾਕੀ ਕੋਈ ਵੀਰ ਅੱਗੇ ਚੰਗਾ ਮਿਲਕ ਲੈ ਸਕਦਾ, ਅੱਗੇ ਕੋਈ ਸੇਵਾ ਕਰਨ ਵਾਲਾ ਵੀਰ ਲੈ ਜਾਂਦਾ, ਠੀਕ ਹੈ ਜੀ, ਚਾਹੇ ਕੋਈ ਇੱਕ ਕੋਈ ਫਾਰਮ ਵਾਲਾ ਵੀਰ ਲੈ ਜਾਂਦਾ।
ਬਾਕੀ ਦੁੱਧ ਸੰਧੂ ਸਾਹਿਬ ਦੁੱਧ ਪਾਏ ਦਾ ਹੈ, ਵੀ ਦੁੱਧ ਪਾਏ ਦਾ ਹੈ।
ਹਾਂਜੀ ਬਿਲਕੁਲ ਜੀ ਬਿਲਕੁਲ, ਹਮੇਸ਼ਾ ਆਪਾਂ ਕਹੀ ਤੇ ਹਮੇਸ਼ਾ ਹੀ ਆਖੀਦਾ ਵੀ ਦੁੱਧ ਸੇਵਾ ਦਾ, ਠੀਕ ਆ, ਦੁੱਧ ਚੰਗਾ ਤੁਸੀਂ ਲੈ ਸਕਦੇ ਜੇ, ਜਿੱਡੀ ਕੱਦ ਕਾਠ ਵਾਲੀ ਆ।
ਹਾਂਜੀ ਹਾਂਜੀ ਹਾਂਜੀ, ਦੁੱਧ ਸੇਵਾ ਦਾ ਹੈ। ਬਾਕੀ ਔਨ ਰਿਕਾਰਡ ਪੰਜੀ ਕਿਲੋ ਕਰਮ ਵਾਲੀ ਨੇ ਪਹਿਲਾਂ ਨੇ ਚਵਾਇਆ ਨੇ।
ਠੀਕ ਹੈ ਜੀ।
ਹਾਂਜੀ,
ਤੇ ਇਹਦਾ ਵੀਰ ਕੀ ਮੁੱਲ, ਕੀ ਲੈਣ ਦੇਣ ਕਰਦੇ ਪਿਆ ਜੀ?
ਇਹਦਾ ਸੰਧੂ ਸਾਹਿਬ ਆਪਾਂ ਸੱਤਰ ਹਜ਼ਾਰ ਰੁਪਇਆ ਕਰਦੇ ਮੁੱਲ।
ਸੱਤਰ ਹਜ਼ਾਰ ਵੀ ਇੱਕ ਲੈਣ ਦੇਣੀ ਆ, ਵਿੱਚੋਂ ਥੋੜਾ ਬਹੁਤਾ ਹੁੰਦਾ
ਹਾਂਜੀ, ਨਹੀਂ ਸੰਧੂ ਸਾਹਿਬ ਮਾਨਤਾਨ ਹੋ ਜਾਊਗਾ ਵਿੱਚੋਂ, ਮਾਨਤਾਨ ਪੂਰਾ ਹੋ ਜਾਊਗਾ ਵਿੱਚੋਂ।
ਵੀ ਕਰ ਦਿਓ ਜੇ ਮੌਕੇ ਤੇ।
ਹਾਂਜੀ, ਕਰ ਦਿਆਂਗੇ।
ਲਓ ਜੀ, ਹਾਂਜੀ ਠੀਕ ਹੈ ਜੀ।
ਉਨੱਤਰ ਹਜ਼ਾਰ ਦੀ ਸੰਧੂ ਸਾਹਿਬ ਵੈੜ ਦੇ ਦਿਆਂਗੇ, ਉਨੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ।
ਲਓ ਵੀ ਦੋਸਤੋ, ਇੱਕ ਹਜ਼ਾਰ ਵਿੱਚੋਂ ਮਾਨਤਨ ਹੋ ਜਾਊਗਾ, ਉਣੱਤਰ ਹਜ਼ਾਰ ਦੀ ਇਹ ਤੁਹਾਨੂੰ।
ਹਾਂਜੀ, ਉਨੱਤਰ ਹਜ਼ਾਰ ਦੀ ਵੈੜ ਦੇ ਦਿਆਂਗੇ। ਉਹ ਵੀਰ ਦੂਰੋਂ ਆਊਗਾ ਸੰਧੂ ਸਾਹਿਬ ਹੋਰ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਠੀਕ ਆ।
ਹਾਂਜੀ
ਲਓ ਦੋਸਤੋ, ਉਣੱਤਰ ਹਜ਼ਾਰ, ਇੱਕ ਘੱਟ ਸੱਤਰ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ। ਸੋ ਪੂਰੇ ਕੱਦ ਕਾਠ ਵਾਲੀ ਆ। ਸੋ ਪੱਚੀ ਕੁ ਲੀਟਰ, ਬਾਈ ਪੱਚੀ ਪੱਚੀ ਕੁ ਲੀਟਰ ਤਾਂ ਆਪਾਂ ਨਾਰਮਲੀ ਆਸ ਕਰਦੇ ਆ। ਬਾਕੀ ਅੱਗੇ ਚੰਗਾ ਕੋਈ ਖਰੀਦਦਾਰ ਮਿਲ ਗਿਆ, ਚੰਗੀ ਸੇਵਾ ਕਰਨਾ ਵੀਰ ਮਿਲ ਗਿਆ ਤੇ ਦੁੱਧ ਚੰਗਾ ਚਵਾ ਜੂਗੀ, ਠੀਕ ਆ। ਸੋ ਐਚ ਐਫ ਬਰੀਡ ਦੇ ਵਿੱਚ ਇਹ ਪਹਿਲੇ ਨੰਬਰ ਤੇ ਵੈੜ ਸੀ। ਇੱਧਰ ਇੱਕ ਕ੍ਰੋਸ ਅੰਗ ਦੇ ਵਿੱਚ ਮੰਨੇ ਭਾਈ ਜਿਹੜੀ ਆਪਣੇ ਕੋਲ ਆ, ਠੀਕ ਹੈ ਜੀ, ਪਲੀ ਗੁਲੀ ਇਹ ਵੀ ਚੰਗੀ ਹੈ।
ਹਾਂਜੀ ਹਾਂਜੀ ਸੰਧੂ ਸਾਹਿਬ ਹਾਂ, ਸ਼ੈੱਡ ਦੀ ਵੱਛੀ ਸੰਧੂ ਸਾਹਿਬ ਵੀ, ਸ਼ੈੱਡ ਦੀ ਵੱਛੀ ਜੇ ਵੀ।
ਅੱਛਾ ਜੀ, ਇਹ ਸੂਆ ਕਿੰਨਵਾਂ ਗਾਂ ਸੁੰਦੀ ਹੁਣ
ਇਹ ਸੰਧੂ ਸਾਹਿਬ ਦੂਜਾ ਸੂਆ ਸੂਣ ਦੇ, ਪਹਿਲੇ ਨੇ ਕਰਮ ਵਾਲੀ ਨੇ ਵੀਹ ਪਲੱਸ ਦੁੱਧ ਭਰਿਆ ਜੇ ਨੇ।
ਪਹਿਲਣ ਨੇ?
ਹਾਂ, ਪਹਿਲੇ ਨੇ ਵੀਹ ਪਲੱਸ ਦੁੱਧ ਭਰਿਆ ਜੇ ਨੇ ਕਰਮ ਵਾਲੀ ਨੇ।
ਠੀਕ ਆ। ਲਓ ਦੋਸਤੋ, ਵੈਸੇ ਇੱਕ ਜਿਹੜੀ ਵੈੜ ਤੁਹਾਨੂੰ ਫੁੱਲ ਕੱਦ ਕਾਠ ਵਾਲੀ ਦਿਖਾਈ ਆਪਾਂ, ਇਹ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਆ, ਪਰ ਉਨੀ ਜ਼ਿਆਦਾ ਡਬਲ ਆ, ਠੀਕ ਆ ਜੀ।
ਹਾਂਜੀ,
ਪਲੀ ਸਭ ਵੀ ਚੰਗੀ ਆ। ਸੋ ਦੋ ਵੈੜਾਂ ਨੂੰ ਵਿੱਚ ਪਾਉਂਦੀ ਆ, ਠੀਕ ਆ ਜੀ, ਪੂਰੀ ਡਬਲ।
ਇਹ ਸੰਧੂ ਸਾਹਿਬ ਖੁੱਲੀ ਛੱਡ ਛੱਡੀ, ਚਾਰ ਦੀ ਪਲੀ ਵੱਛੀ ਆ ਗਏ ਤੇ ਚਾਰ ਦੀ ਪਲੀ ਵੱਛੀ ਛੱਡ ਦੀ ਵੱਛੀ ਆ।
ਆਹਾ, ਮੈਂ ਨਾ ਵੀ ਵੇਖੋ ਪੂਰੀ ਥਾਪੀ ਵੱਜਦੀ ਉੱਤੇ ਕਿ
ਉਹ ਸੰਧੂ ਸਾਹਿਬ ਭਾਵੇਂ ਉੱਤੇ ਬਹਿ ਕੇ ਨਿਆਣਾ ਝੂਟੇ ਲੈਂਦਾ ਰਵੇ ਇਹਦੇ ਤੇ, ਐਡੀ ਪਲੀ ਭਾਵੇਂ ਨਿਆਣਾ ਉੱਤੇ ਬਹਿ ਕੇ ਝੂਟੇ ਲੈਂਦਾ ਰਵੇ ਤੇ ਮੰਜਾ ਡਾਹਿ ਦਾ ਜਿੱਦਾਂ ਉੱਤੇ ਮੰਜਾ ਡਾਹ ਲਈਏ ਭਾਵੇਂ ਉੱਤੇ
ਹੈ ਵੀ ਮੰਜਾ ਡਹਿੰਦਾ, ਆਪਾਂ ਕਹਿ ਦਿੰਦੇ ਵੀ ਮੰਜਾ ਡਹਿੰਦਾ। ਅਸਲ ਦੇ ਵਿੱਚ ਮੱਝਾਂ ਦੇ ਉੱਤੇ ਆਪਾਂ ਕਹਿ ਦਿੰਦੇ ਵੀ ਮੰਜਾ ਡਹਿੰਦਾ, ਤੇ ਮੈਨੂੰ ਲੱਗਦਾ ਵੈੜ ਦੇ ਉੱਪਰ ਵੀ ਮੰਜਾ ਡਹਿੰਦਾ।
ਮੰਜਾ ਨਹੀਂ ਤਾਂ ਸੰਧੂ ਸਾਹਿਬ ਕਰਮ ਵਾਲੀ ਉਹਦੇ।
ਪੂਰੀ ਗੋਲ, ਠੀਕ ਹੈ ਜੀ, ਗੁਲਾਈ ਦੇ ਵਿੱਚ ਆ ਤੇ ਪੂਰੀ ਨਿੱਗਰ ਰਾਜੀ, ਫੁੱਲ ਵਜਨ ਲੋੜ।
ਹਾਂ ਵੀ ਗੋਲ ਗਾਲ ਵੱਛੀ
ਸੋ ਪਹਿਲੇ ਸੂਬਿਆਂ ਦੇ ਵਿੱਚ ਤੁਸੀਂ ਦੱਸ ਰਹੇ ਜੀ ਵੀਹ ਕਿਲੋ ਤੋਂ ਪਲੱਸ ਦੁੱਧ ਚਵਾਇਆ।
ਸੰਧੂ ਸਾਹਿਬ ਵੀਹ ਤੋਂ ਪਲੱਸ ਕਰਮ ਵਾਲੀ ਦੁੱਧ ਭਰਿਆ ਪਹਿਲਾਂ ਨਹੀਂ ਤੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਮੰਨੇ ਬਈ ਦੂਜਾ ਸੂਆ ਹੋਊਗੀ ਇਹ?
ਹਾਂਜੀ ਸੰਧੂ ਸਾਹਿਬ ਦੂਜਾ ਸੂਆ ਕਰਮ ਵਾਲੀ ਨੇ ਸੂਣਾ ਵਰਗੀ।
ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਇਸ ਵਾਰ ਜਿਹੜਾ ਦੂਜਾ ਸੂਆ ਇਸ ਵਾਰ ਨੇ ਸੂਣਾ, ਤੇ ਬਾਕੀ ਤੁਸੀਂ ਜੰਪ ਵਾਲੇ ਦਾ ਵੇਖ ਸਕਦੇ ਜੇ, ਠੀਕ ਹੈ ਜੀ। ਉਹਦੇ ਵਿੱਚ ਨੋ ਡਾਊਟ ਕੋਈ ਵੀਰੋ ਦੂਰੋਂ ਨੇੜਿਓਂ ਤੁਸੀਂ ਆਉਂਦੇ ਵੀ ਇੱਥੇ ਆਣ ਕੇ ਇਹ ਗੱਲ ਨਹੀਂ ਹੈਗੀ ਵੀ ਕਈ ਹੋਰ ਦੱਸੀ ਜਾਵੇ ਤੇ ਨਿਕਲੇ ਇੱਥੇ ਹੋਰ ਆਣ ਕੇ ਕੁਛ। ਬੇਸ਼ੱਕ ਹਾਈਟ ਮੀਡੀਅਮ ਆ, ਵੀ ਇੱਕ ਨਾਰਮਲ ਮੀਡੀਅਮ ਹਾਈਟ ਆ, ਪਰ ਸਭੀ ਸੁਭੀ ਚੰਗੀ ਆ, ਠੀਕ ਹੈ ਜੀ।
ਹਾਈਟ ਮੀਡੀਅਮ ਸੰਧੂ ਸਾਹਿਬ ਉਨੀ ਦੂਣੀ ਆ ਵੀ ਉਨੀ ਕਰਮ ਵਾਲੀ ਦੂਣੀ ਆ ਵੀ ਉਨੀ ਕਰਮ ਵਾਲੀ ਦੂਣੀ ਆ।
ਸੋ ਜਿੱਥੋਂ ਵੀ ਆਈ ਹੈ ਕਰਮਾਂ ਵਾਲੀ ਦੇ ਬਿਲਕੁਲ ਉੱਥੇ ਸਾਈਂ ਜਿਹੜਾ ਕੋਈ ਸੇਵਾ ਕਰਨ ਵਾਲਾ ਵੀਰ ਉੱਤੇ ਬੈਠਾ ਰਿਹਾ, ਠੀਕ ਹੈ ਜੀ। ਕੋਈ ਰਾਸ਼ਨ ਰੂਸਨ ਚੰਗਾ ਚਾੜਿਆ ਇਹਨੂੰ ਕਰਮਾਂ ਵਾਲੀ
ਇਹ ਤੇ ਸੰਧੂ ਸਾਹਿਬ ਮੈਨੂੰ ਯਾਦ ਆ ਕੋਈ ਵਿਹਲਾ ਹੋ ਕੇ ਕਰਮ ਵਾਲੇ ਨੂੰ ਲੱਗਾ ਰਿਹਾ, ਵੀ ਵਿਹਲਾ ਹੋ ਕੇ ਕੋਈ ਕਰਮ ਵਾਲੇ ਨੂੰ ਲੱਗਾ ਰਿਹਾ।
ਹੈ।
ਹਾਂ ਵੀ ਸਾਹ ਵੀ ਇਹਦੀ ਕੱਲੀ ਦੀ ਕਰ ਛੱਡੀ ਉਹਨੇ।
ਬਿਲਕੁਲ ਬਿਲਕੁਲ ਵੀ ਬਿਲਕੁਲ ਬਿਲਕੁਲ। ਤੇ ਚੰਗੀਆਂ ਜਿਵੇਂ ਆਪਾਂ ਕਹਿੰਦੇ ਨਾ ਵੀ ਟ੍ਰਾਂਜੈਕਸ਼ਨ ਫੀਡ ਚਾਰੀ ਆ, ਵੀ ਵਾਕਈ ਨੂੰ ਚਾਰੀ ਲੱਗਦੀ ਆ।
ਹਾਂਜੀ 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 ਚਾਰ ਹੀ ਲੱਗ ਸੰਧੂ ਸਾਹਿਬ ਖਸਮ ਸਿਰ ਤੇ ਰਿਹਾ ਕਿ ਸਾਂਭੀ ਕਿਸੇ ਨੇ ਚੰਗੀ ਆ ਕਰਮ ਵਾਲੇ ਦੀ।
ਆ ਨਹੀਂ ਰੀਜਨਲ ਸੰਭੀ ਆ।
ਹਾਂ ਵੀ ਰੀਹ ਨਾ ਸਾਂਭੀ ਕਿਸੇ ਨੇ ਰੱਖੀ ਸ਼ੌਕ ਨਾਲ।
ਲਓ ਦੋਸਤੋ, ਉਹਦੇ ਵਿੱਚ ਕੋਈ ਸ਼ੌ ਬਿਲਕੁਲ ਸ਼ੱਕ ਨਹੀਂ ਹੈਗਾ। ਇੱਕ ਮੰਨੇ ਵੀ ਤਾਂ ਆਪਾਂ ਥੋੜਾ ਤੋੜ ਕੇ ਨੇੜਿਓਂ ਦਿਖਾ ਦਈਏ। ਤੇ ਪਸ਼ੂ ਦੋਸਤੋ ਕਈ ਵਾਰ ਖੁੱਲੇ ਖਾਲੇ ਰਹਿੰਦੇ ਆ, ਜਾਂ ਵੈਸੇ ਵੀ ਹੁਣ ਆਪਾਂ ਤਲਿਆਰੀ ਪਾਈ ਆ।
ਇਹ ਸੰਧੂ ਸਾਹਿਬ ਖੁੱਲੀ ਰਹੀ ਵੱਛੀ, ਇਹ ਹੁਣ ਸਾਡੇ ਅਸੀਂ ਬੱਧੀ ਆਣ ਕੇ ਉੱਥੇ ਖੁੱਲੀ ਰਹੀ ਆ।
ਠੀਕ ਹੈ ਜੀ।
ਹਾਂਜੀ
ਲਓ ਜੀ, ਸੋ ਵਾਕਈ ਜਿਹੜੀ ਦੋਸਤੋ ਵੈੜ ਵੈੜ ਹੀ ਆ, ਆਪਾਂ ਬਹੁਤ ਵਹਿੜਾਂ ਪਾਈ ਦੀਆਂ ਨੇ, ਪਰ ਕਿਤੇ ਨਾ ਕਿਤੇ ਇੱਕ ਡੱਬੀ ਵੈੜ ਪੂਰੀ ਤੰਦਰੁਸਤ, ਪੂਰੀ ਹੈਵੀ ਬਾਡੀ weight।
ਸੰਧੂ ਸਾਹਿਬ ਸਾਡੇ ਇਲਾਕੇ 'ਚ ਇਹਦੇ ਨਾਲ ਦੀ ਵੈੜ ਨਹੀਂ ਤੁਹਾਨੂੰ, ਸਾਡੇ ਇਲਾਕੇ 'ਚ ਇਹਦੇ ਨਾਲ ਦੀ ਰਾਜੀ ਵੈੜ ਨਹੀਂ ਤੁਹਾਨੂੰ ਲੱਭੂਗੀ ਨਹੀਂ।
ਆਹ ਨਹੀਂ ਨਹੀਂ ਲੱਭਣੀ ਫਿਰ ਬਿਲਕੁਲ। ਸੋ ਫੁੱਲ ਬਾਕੀ ਵੇਲ ਬੂਲ ਦੀ ਵੀ ਸਪੈਸ਼ਲ ਆ। ਮਨੇ ਇੱਥੇ ਖਿਲਾਰੀ ਵੀਰ, ਇੱਥੇ ਖਿਲਾਰ ਲਓ, ਆਹ ਲਓ। ਠੀਕ ਹੈ ਜੀ। ਸੋ ਰਾਜੀ ਵਾਲੇ ਪਾਸਿਓਂ ਦੋਸਤੋ ਨੋ ਡਾਊਟ ਕੋਈ ਵੀਰ ਇੱਥੇ ਆਉਂਦਾ, ਠੀਕ ਆ ਜੀ, ਫੁੱਲ ਰਾਜੀ ਆ, ਫੁੱਲ ਵਜਨ ਲੋਡ ਦੇ ਵਿੱਚ। ਸੋ ਰੰਗ ਪ੍ਰਿੰਟ ਡੱਬੀ ਆ। ਸੋ ਵੀਹ ਕੁ ਦਿਨ, ਪੱਚੀ ਦਿਨ, ਵੀਹ ਬਾਈ ਪੱਚੀ ਦਿਨ ਇੰਨਾ ਕੁ ਸਮਾਂ ਹਜੇ ਲੈਂਦੀ ਆ। ਸੋ ਲੜਾ ਲੁੜਾ ਤੁਸੀਂ ਨਾਰਮਲ ਦੇਖੋਗੇ, ਢਿੱਲ ਬਹੁਤ ਜ਼ਿਆਦੀ ਆ। ਸੋ ਇਸ ਦੇ ਅਕੋਰਡਿੰਗ ਜਿਹੜਾ ਆਪਾਂ ਸੋਚ ਸਕਦੇ ਹਾਂ, ਠੀਕ ਹੈ ਜੀ, ਆਪਾਂ ਬਿਲਕੁਲ ਆਈਡੀਆ ਲਾ ਲਾਂਗੇ ਵੀ ਥੱਲਿਓਂ ਲੇਵਾ ਵੀ ਪੂਰਾ ਤਿਆਰ ਕਰੂਗੀ, ਪੂਰਾ ਡਬਲ ਕਰੂਗੀ ਥੱਲਿਓਂ, ਜਿੰਨੀ ਉੱਪਰੋਂ ਉਹਨਾਂ ਥੱਲਿਓਂ।
ਸੰਧੂ ਸਾਹਿਬ ਲਾਏ ਪਈ ਆ, ਕਿਲੋ ਡੇਢ ਕਿਲੋ ਲਾਇਆ ਕਰਮ ਵਾਲੀ ਨੇ, ਲਾਏ ਪਈ ਆ।
ਠੀਕ ਹੈ ਜੀ।
ਹਾਂਜੀ, ਵੀਹ ਦਿਨ ਮੰਨ ਕੇ ਕੋਈ ਸੌਦਾ ਕਰ ਲੇ, ਬਾਕੀ ਹੋ ਸਕਦਾ ਵੀਹਾਂ ਤੋਂ ਪਹਿਲਾਂ ਸੂਪੇ ਕਰਮ ਵਾਲੀ।
ਬਾਕੀ ਮੰਨੇ ਬਾਈ ਤਿੱਪਣ ਤਪਾਉਣ ਛੇ ਸ਼ੁੱਧ।
ਤੇ ਪੜਤਪਾਸ ਦੀ ਫੁੱਲ ਗਰੰਟੀ ਹੋ ਸੰਧੂ ਸਾਹਿਬ ਆਪਣੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਦੋਸਤੋ, ਤਿੱਪਣ ਤਪਾਉਣ ਦੀ ਜਿਹੜੀ ਆ ਪੂਰੀ ਤਸੱਲੀ ਆ, ਪੂਰੀ ਗਰੰਟੀ ਆ, ਨੋ ਡਾਊਟ। ਉਹ ਤੁਸੀਂ ਆਪ ਵੀ ਜਿਹੜਾ ਕ੍ਰਾਈਟੇਰੀਆ ਆਪਣਾ ਪੂਰਾ ਕਰ ਲਿਓ। ਕੋਈ ਵੀ ਖਰੀਦਦਾਰ ਆਉਂਦਾ, ਆਪਾਂ ਹਮੇਸ਼ਾ ਹੀ ਜਿਹੜਾ ਸਾਰੇ ਵੀਰਾਂ ਨੂੰ ਅਨਾਉਂਸ ਕਰ ਦਿੰਦੇ ਆ ਵੀ ਆਪਣੀ ਜਿਹੜੀ ਤਿੱਪ ਕੇ ਆ ਉਹ ਤਸੱਲੀ ਤੁਸੀਂ ਕਰ ਲਿਓ, ਠੀਕ ਆ।
ਤੇ ਇਹ ਬੰਨੇ ਨਹੀਂ ਸੰਧੂ ਸਾਹਿਬ ਵੈੜ ਕੁਸੀ, ਹਰ ਪੱਖ ਤੋਂ ਪੂਰੀ ਆ ਵੈੜ, ਹਰ ਪੱਖ ਤੋਂ ਪੂਰੀ ਆ, ਰਾਜੀ ਵੀ ਕਰਮ ਵਾਲੀ ਪੂਰੀ ਆ, ਦੁੱਧ ਵੀ ਕਰਮ ਵਾਲੀ ਪੂਰਾ ਫੁੱਲ ਭਰੂਗੀ।
ਠੀਕ ਹੈ ਜੀ। ਬਿਲਕੁਲ
ਹਾਂ, ਬਾਕੀ ਤੁਹਾਨੂੰ ਦੱਸਿਆ ਵੀ ਦੁੱਧ ਪਾਏ ਦਾ ਹੈ, ਜਿੰਨਾ ਆਪਾਂ ਪਾਵਾਂਗੇ ਓਨਾ ਹੀ ਚੋਣਾ ਹੈ।
ਉਹਨਾਂ ਹੀ ਚੋਣਾ।
ਹਾਂਜੀ
ਤੇ ਇਹ ਵੀਰ ਆਪਾਂ ਦੇ ਦਾਂਗੇ ਕਿੰਨੇ ਕੁ ਦੀ ਆਪਾਂ ਸੇਲ ਕਰਦੇ ਆ, ਕਿੱਥੋਂ ਕੁ ਤੱਕ?
ਸੰਧੂ ਸਾਹਿਬ ਇਹਦੀ ਬਾਹਠ ਹਜ਼ਾਰ ਰੁਪਇਆ ਡਿਮਾਂਡ ਕਰਦੇ ਆ।
ਹਾਂ ਨਾ ਬਾਹਠ ਹਜ਼ਾਰ
ਹਾਂਜੀ, ਸੱਠ ਹਜ਼ਾਰ ਦੀ ਵੈੜ ਦੇ ਦਿਆਂਗੇ, ਸੱਠ ਹਜ਼ਾਰ ਦੀ ਵੈੜ ਦੇ ਦਿਆਂਗੇ।
ਸੱਠ ਹਜ਼ਾਰ ਦੀ। ਠੀਕ ਹੈ ਜੀ।
ਹਾਂਜੀ,
ਹਜੇ ਉਹ ਵੀ ਘੱਟੋ ਘੱਟ ਵੀ ਚਲੋ ਕੋਈ ਪੰਦਰਾਂ ਵੀਹ ਦਿਨ ਸਾਂਭਣ ਦੀ ਲੋੜ ਆ, ਬਾਕੀ
ਕੋਈ ਸਾਹਮਣੇ ਦੀ ਲੋੜ ਸੰਧੂ ਸਾਹਿਬ ਜੇ ਇਹੋ ਤਿਆਰ ਕਰੀਏ ਵੈੜ, ਇਹੋ ਸੱਤਰ ਤੋਂ ਪਝੱਤਰ ਹਜ਼ਾਰ ਰੁਪਏ ਦੇ ਵਿੱਚ ਵੈੜ ਆ ਹੋਈ।
ਵੀ ਅੱਗੇ ਕੋਈ ਚਲੋ ਵੀਰ ਕੋਈ ਪੰਜ ਦਸ ਕੁ ਦਿਨ ਸਾਂਭ ਲੇ ਵੀ ਰੋਟੀ ਪਾਣੀ ਦੇ ਦੂ, ਅੱਗੇ ਕੋਈ ਕਾਰੀ ਵਿਹਾਰੀ ਵੀਰ ਵੀ ਲੈ ਜਾਂਦਾ।
ਕੋਈ ਪੰਜ ਦਸ ਦਿਨ ਚਲੋ ਅਗਲੇ ਨੇ ਖੇਚਲ ਕਰਨੀ ਸਾਹਮਣੇ ਆ। ਹਾਂਜੀ ਹਾਂਜੀ, ਜੇ ਕੋਈ ਕਾਰੀ ਵਿਹਾਰੀ ਵੀਰ ਵੀ ਖੜੂਗਾ ਤਾਂ ਚਲੋ ਉਹ ਵੀ ਕਮਾਈ ਕਰ ਲੂਗਾ।
ਬਿਲਕੁਲ। ਲਓ ਦੋਸਤੋ, ਅੱਜ ਬਾਹਠ ਹਜ਼ਾਰ ਵੀਰ ਨੇ ਡਿਮਾਂਡ ਕੀਤੀ ਹੈ ਤੇ ਸੱਠ ਹਜ਼ਾਰ ਦੀ ਲੈ ਤੇ ਆ।
ਹਾਂਜੀ ਹਾਂਜੀ,
ਸੋ ਵਜਨ ਲੋਡ ਹੀ ਕਰਮਾਂ ਵਾਲੀ ਨੂੰ ਜਿਹੜਾ ਅੰਤਾਂ ਦਾ ਲੱਗਾ ਉਹ ਤੁਸੀਂ ਚੈੱਕ ਕਰ ਹੀ ਲਿਆ, ਠੀਕ ਹੈ ਜੀ। ਇੱਕ ਬੇਸ਼ੱਕ ਮੀਡੀਅਮ ਹਾਈਟ ਦੇ ਵਿੱਚ ਆ, ਪੂਰੀ ਡਬਲ ਬਾਡੀ weight ਦੀ ਆ, ਇੱਕ ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆਪਾਂ ਤੁਹਾਨੂੰ ਦਿਖਾਤੀ ਆ। ਵੇਲ ਬੂਲ ਵੀ ਸਪੈਸ਼ਲ ਆ, ਵੈੜ ਇਹ ਵੀ ਚੰਗੀ ਆ, ਠੀਕ ਹੈ ਜੀ। ਬਾਕੀ ਦੁੱਧ ਉਹ ਵੀ ਕਰਮਾਂ ਵਾਲੀ ਵੀਹ ਲੀਟਰ, ਬਾਈ ਲੀਟਰ, ਪੱਚੀ ਲੀਟਰ ਤੱਕ ਵੀ ਪਹੁੰਚ ਸਕਦੀ ਹੈ ਤੇ ਪਲੱਸ ਵੀ ਚਵਾ ਸਕਦੀ ਆ। ਇਹ ਸੇਵਾ ਤੇ ਡਿਪੈਂਡ ਹੈ ਕਿਸੇ ਵੀਰ ਦੀ। ਸੋ ਵਹਿੜਾਂ ਅੱਜ ਦੋਨੋਂ ਆਪਾਂ ਤੁਹਾਨੂੰ ਦਿਖਾਉਣੀਆਂ ਸੀ ਵੀਰ ਮੰਨੇ ਦੇ ਕੋਲੋਂ, ਠੀਕ ਹੈ ਜੀ। ਸੋ ਦੋਨੋਂ ਵਹਿੜਾਂ ਜਿਹੜੀਆਂ ਦੋਸਤੋ ਇਹ ਗੱਭਣ ਤਿਆਰੀ ਵਾਲੇ ਪਸ਼ੂ ਆ। ਹੋਰ ਮੰਨੇ ਬਈ ਕੋਈ ਗੱਲਬਾਤ ਆਪਣੇ ਭੈਣ ਭਰਾਵਾਂ ਸੱਜਣਾ ਨਾਲ ਕੋਈ ਸਾਂਝੀ ਕਰਨੀ ਹੋਵੇ ਤੇ?
ਨਹੀਂ ਬਸ ਸੰਧੂ ਸਾਹਿਬ ਬੜੀ ਮਿਹਰਬਾਨੀ ਹੈ, ਬਹੁਤ ਮਿਹਰਬਾਨੀ।
ਠੀਕ ਹੈ ਵੀਰ ਜੀ, ਠੀਕ ਆ।
ਹਾਂਜੀ ਹਾਂਜੀ, ਨੰਬਰ ਸੰਧੂ ਸਾਹਿਬ ਉਨਾਨਵੇਂ ਛੇ ਅੱਸੀ ਤੇ ਅਠਾਹਠ ਜ਼ੀਰੋ ਪੈਂਤੀ ਤੇ ਬਾਹਠ ਅੱਠ ਸੌ ਅੱਠ ਅਠਵੰਜਾ ਨੌ ਗਿਆਰਾਂ।
ਇੱਕ ਨੰਬਰ ਆਪਣੇ ਕਰ ਦਈਏ ਸਾਂਝੇ। ਹਾਂਜੀ, ਠੀਕ ਹੈ ਜੀ।
ਹਾਂਜੀ ਸੰਧੂ ਸਾਹਿਬ।
ਲਓ ਦੋਸਤੋ, ਦੋਨੋਂ ਨੰਬਰ ਵੀਰ ਦੇ ਬਿਲਕੁਲ ਸਕਰੀਨ ਦੇ ਉੱਪਰ ਚੱਲਣ ਡਏ ਆ। ਸੋ ਪਸ਼ੂ ਵਪਾਰ ਦਾ ਵੀ ਕਿੱਤਾ ਵੀਰ ਕਰਦਾ, ਬਿਲਕੁਲ ਪਿੰਡ ਮਾਣੇ ਤੁਸੀਂ ਵਿਜ਼ਿਟ ਕਰਨੀ ਆ, ਮਾਣੇ ਮੱਲੀਆਂ ਪਿੰਡ ਨਾਲ ਨਾਲ ਲੱਗਦੇ ਪਿੰਡ, ਠੀਕ ਹੈ ਜੀ। ਤੇ ਸੁਰ ਸਿੰਘ ਵੀ ਪਿੰਡ ਥੋੜੀ ਦੂਰੀ ਤੇ ਆ। ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰ ਲਿਓ। ਪਸ਼ੂ ਦੋਸਤੋ ਗੱਭਣ ਆ, ਇਸ ਕਰਕੇ ਮੇਰਾ ਵੀਰ ਆਪਣੀ ਚੌਂ ਥਣਾਂ ਦੀ ਤਿੱਪ ਕੇ ਭਰਾ ਕੇ ਤਸੱਲੀ ਆ ਉਹ ਤੁਸੀਂ ਕਰ ਲਿਓ, ਠੀਕ ਆ।
ਸੋ ਜਿੰਨੇ ਵੀਰ ਤੁਸੀਂ ਵੀਡੀਓ ਪੂਰੀ ਦੇਖਦੇ ਹੋ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦੇ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।